ਮਿਸਤਰੀ ਬੰਦੇ ਟਰੈਕਟਰ ਮਾੜਾ ਲੈਂਦੇ ਨਹੀਂ ਇੰਨੇ ਗਿਰਦੇ। ਇਹ 16 ਮਾਡਲ ਹੈ ਜੀ।
ਠੀਕ ਹੈ ਜੀ।
ਆਹ ਰਾਜਸਥਾਨ ਦਾ ਨੰਬਰ ਹੈ ਜੀ ਟਰੈਕਟਰ ਦਾ।
ਠੀਕ ਹੈ ਜੀ।
ਅਗਲੇ ਟਾਇਰ ਨਾਲ ਦੇ ਆ, ਪਿਛਲੇ ਟਾਇਰ ਦੁਬਾਰਾ ਦੇ ਆ ਜੀ। ਟਰੈਕਟਰ ਪੂਰਾ ਜੈਨੂਇਨ ਆ ਜੀ। ਇਹ ਪੰਜਾਬ ਨੰਬਰ ਆ ਜੀ।
ਠੀਕ ਹੈ ਜੀ।
11 ਮਾਡਲ ਆ।
ਠੀਕ ਹੈ ਜੀ।
ਅਗਲੇ ਟਾਇਰ 90 ਪੈਸੇ ਆ, ਪਿਛਲੇ 70 75 ਪੈਸੇ ਆ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਆ ਜੀ। ਉਹ ਨਹੀਂ ਭੂਤ ਨਹੀਂ ਬਣਾਈ, ਉਹ ਭੂਤ ਨਹੀਂ ਹੈ ਨੀ ਗੀ।
ਭੂਤ ਨਹੀਂ ਬਣਾਈ, ਅੱਛਾ।
ਹਾਂ, ਭੂਤ ਹੈ ਨੀ ਗੀ।
ਠੀਕ ਹੈ।
ਇਹ ਸਾਰਾ ਉੱਤੋਂ ਹੇਠੋਂ ਲਿਪ ਕੇ ਅਗਲੇ ਨੂੰ ਦਈਏ, ਉਹ ਨਹੀਂ ਗੀ।
ਹਾਂ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ ਮਲੋਟ ਟਰੈਕਟਰ ਮੰਡੀ ਤੇ, ਜਿੱਥੇ ਬਾਈ ਆਪਣੇ ਨਾਲ ਕਰਮਜੀਤ ਜੁੜਿਆ, ਕਰਦੇ ਆ ਗੱਲ। ਸਤਿ ਸ੍ਰੀ ਅਕਾਲ ਬਾਈ ਕਰਮਜੀਤ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ?
ਬਹੁਤ ਵਧੀਆ ਬਾਈ ਜੀ।
ਕਿੰਨੇ ਕੁ ਟਰੈਕਟਰ ਨੇ ਕਰਮਜੀਤ?
ਆਪਣੇ ਕੋਲ 8-9 ਟਰੈਕਟਰ ਹੁੰਦੇ ਜੀ ਮੌਕੇ।
8-9 ਟਰੈਕਟਰ ਹੁੰਦੇ ਆ।
ਹਾਂਜੀ,
ਕਿਵੇਂ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਬਹੁਤ ਵਧੀਆ ਕੰਡੀਸ਼ਨ ਆ, ਪਵਾਇਆ ਨਹੀਂ ਜੀ, ਜਿਹੜੀ ਗੱਲ ਕਰਾਂਗੇ ਉਹ ਪੂਰੀ ਉਤਰੂਗੀ।
ਪੂਰ ਉਤਰੂਗੀ।
ਹਾਂ,
ਤੇ ਪੰਜਾਬ ਨੰਬਰ ਹੁੰਦੇ ਆ ਕਿਹੜਾ ਹਰਿਆਣਾ ਨੰਬਰ?
ਸਾਡੇ ਕੋਲ ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਹੁੰਦੇ ਆ ਜੀ।
ਸਾਰੇ ਹੁੰਦੇ ਆ।
ਸਾਰੇ, ਕੋਈ ਵੀ ਸਟੇਟ ਦਾ ਬੰਦਾ ਆ ਜੇ ਲੈ ਦੇ।
ਠੀਕ ਹੈ ਜੀ।
NOC ਤੇ ਟਰੈਕਟਰ ਵੇਚਦੇ ਆ ਅਸੀਂ, ਟਰੈਕਟਰ ਦੀ NOC ਲੈ ਕੇ ਦਿੰਦੇ ਆ।
ਠੀਕ ਹੈ ਜੀ। ਤੇ ਇੰਜਨ ਗੇਅਰ ਕਾਪੀ ਕਾਗਜ਼ਾਂ ਦੇ?
ਫੁੱਲ ਗਾਰੰਟੀ ਹੈ ਜੀ, NOC ਆਉਂਦੀ ਨਹੀਂ ਮਾੜੇ ਟਰੈਕਟਰ ਦੀ।
ਠੀਕ ਹੈ ਜੀ, ਆਉਂਦੀ ਨਹੀਂ ਐਨਓਸੀ ਮਾੜੇ ਦਾ।
ਹਾਂਜੀ, ਹਾਂ, ਇਹਨੂੰ ਸਟੇਟ NOC ਥੋੜਾ ਆ ਜੂਗੀ ਜੀ ਜੇ ਗਲਤ ਹੋਊਗਾ ਟਰੈਕਟਰ।
ਠੀਕ ਹੈ ਜੀ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ 855 ਤੋਂ, 4 ਸਟਾਰ ਤੋਂ। ਬਾਈ ਦੱਸੀ ਇਹਦੇ ਬਾਰੇ।
ਹਾਂਜੀ, ਇਹ 16 ਮਾਡਲ ਹੈ ਜੀ।
ਠੀਕ ਹੈ ਜੀ।
ਆਹ ਰਾਜਸਥਾਨ ਦਾ ਨੰਬਰ ਹੈ ਜੀ ਟਰੈਕਟਰ ਦਾ।
ਠੀਕ ਹੈ ਜੀ।
ਅਗਲੇ ਟਾਇਰ ਨਾਲ ਦੇ ਆ, ਪਿਛਲੇ ਟਾਇਰ ਦੁਬਾਰਾ ਦੇ ਆ ਜੀ। ਟਰੈਕਟਰ ਪੂਰਾ ਜੈਨੂਇਨ ਆ ਜੀ, ਇਕੱਲੇ ਮਗਰਾੜ ਦੁਬਾਰਾ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਉਹ ਵੀ ਟਰੈਕਟਰ ਦੇ ਮਰਾੜ ਥੋੜੇ ਨਰਮ ਸੀ, ਅਸੀਂ ਨਵੇਂ ਲਾਤੇ ਚੱਕ।
ਠੀਕ ਹੈ ਜੀ, ਮਗਰਾੜ ਦੁਬਾਰਾ ਦੇ ਲੱਗੇ ਹੋਏ ਨੇ।
ਹਾਂ, ਬਾਕੀ ਕਿਤੋਂ ਟਰੈਕਟਰ ਦੀ ਪੇਂਟ ਹੋਵੇ ਤਾਂ ਉਸ ਚੀਜ਼ ਦੀ ਗਾਰੰਟੀ ਹੈ ਸਭ।
ਠੀਕ ਹੈ।
ਇਕੱਲੇ ਟਾਇਰ ਇਹਦੇ ਅਸੀਂ ਤਾਂ ਜੀ 90 ਪੈਸੇ ਮੰਨਦੇ, ਤੁਸੀਂ 70 75 ਪੈਸੇ ਮੰਨ ਗਿਆ ਜੀ।
ਟਾਇਰ ਕਿੰਨੇ ਕੁ ਪੈਸੇ ਪਏ ਹੋਣੇ? ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਵੀ ਚੰਗਾ?
ਫੁੱਲ ਹੈ, ਚਾਬੀ ਨਹੀਂ ਲੱਗੀ ਜੀ ਤੇ।
ਠੀਕ ਹੈ, ਚਾਬੀ ਵੀ ਨਹੀਂ ਲੱਗੀ ਬਾਈ ਕਹਿੰਦਾ।
ਹਾਂ, ਆਹ ਵੇਖ ਲਓ, ਗਾਰੰਟੀ ਆ ਜੀ, ਐਵੇਂ ਨਹੀਂ।
ਨੋਇਲਾਂ ਨੂਇਲਾਂ ਦੇਖ ਸਕਦੇ ਹੋ ਬਾਈ, ਗਾਰੰਟੀ ਆ ਬਾਈ ਕਹਿੰਦਾ।
ਇਹ ਨਹੀਂ ਵੀ ਜੇ ਤੁਹਾਨੂੰ ਇੱਥੇ ਮੋਬਾਈਲ 'ਚ ਗੱਲ ਕਰਤੀ ਤੇ ਇੱਥੇ ਆ ਕੇ ਉਹ ਨਿਕਲੂ ਨਾ, ਉਹੀ ਗੱਲ ਇੱਥੇ ਨਿਕਲੂਗੀ, ਫਰਕ ਨਹੀਂ ਆਊਗਾ।
ਹਾਂ ਠੀਕ ਹੈ, ਫਰਕ ਨਹੀਂ ਆਊਗਾ।
ਮੈਂ 1 ਰੁਪਈਏ ਦਾ ਵੀ ਨਹੀਂ ਆਊਗਾ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਚ ਆ।
ਜੇ ਤੁਹਾਨੂੰ ਮਗਰਾੜ ਲੱਗਿਆ ਤਾਂ ਮਗਰਾੜ ਲੱਗੇ ਕਹਿ ਤਾ ਜੀ ਤੁਹਾਨੂੰ।
ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ।
ਹਾਂ, ਇਹ ਮਾਡਲ 16 ਜੀ।
ਮਾਡਲ ਕਿੰਨੇ ਆ ਜੀ? ਤੇ ਰੇਟ ਬਾਈ ਜੀ?
ਰੇਟ ਤਾਂ ਹੈਗਾ ਜੀ 5 ਲੱਖ ਰੁਪਈਆ, ਉਹ ਦੇ ਦਾਂਗੇ 4,75,000 ਦਾ। NOC ਜੇ ਤਾਂ ਰਾਜਸਥਾਨ ਦਾ ਬੰਦਾ ਤੁਹਾਨੂੰ NOC ਦੀ ਲੋੜ ਨਹੀਂ, ਜੇ ਪੰਜਾਬ ਹਰਿਆਣੇ ਦਾ ਤੁਹਾਨੂੰ NOC ਲੈ ਦਾਂਗੇ।
4 lakh. ਠੀਕ ਹੈ ਜੀ। 4,75,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, ਪੂਰਾ ਚੰਗਾ।
ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ 750 ਸੋਨਾਲੀਕਾ ਬਾਈ ਜੀ, ਦੱਸਿਓ।
ਸੋ ਹਾਂਜੀ, ਵੇਖ ਲਓ, ਅਗਲੇ ਟਾਇਰ 90 ਪੈਸੇ ਆ, ਪਿਛਲੇ ਟਾਇਰ 70 75 ਪੈਸੇ ਆ ਜੀ।
ਠੀਕ ਹੈ ਜੀ।
HR number ਆ ਜੀ।
ਠੀਕ ਹੈ ਜੀ।
ਤੇ ਟਰੈਕਟਰ ਦੇ ਦਾਂਗੇ ਤੁਹਾਨੂੰ 3,90,000 ਦਾ ਜੀ।
ਠੀਕ ਹੈ ਜੀ। 3,90,000 ਦਾ ਮਿੱਤਰੋ ਇਹ ਟਰੈਕਟਰ ਨੈਟ ਬਣੂਗਾ।
ਹਾਂਜੀ, ਕੋਈ ਬਾਹਲਾ ਫਰਕ ਨਹੀਂ ਹੋਊਗਾ, ਐਵੇਂ ਤੂੰ ਬੰਦਾ ਇੱਥੇ ਆ ਕੇ ਘੜੀਸਾ ਜਾ ਪਾੜੇ ਕਈ ਵਾਰ ਵੀ ਮੁੜ ਕੇ ਆਖੇ ਲੱਗ ਜਾਂਦਾ, ਥੱਲੋਂ ਚੱਲ ਪੈਂਦੇ ਕਈ ਬੰਦੇ।
ਤੇ ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ ਆਉਂ ਤਾਂ 4,25,000 ਡਿਮਾਂਡ ਹੈ ਤੇ 3,90,000 ਦਾ ਟਰੈਕਟਰ ਬਣੂਗਾ।
ਟੌਪ ਮਾਡਲ। ਹਾਂਜੀ, ਉਹ ਤਾਂ ਹਾਂਜੀ,
ਪੰਜਾ ਸਿੱਕਾ ਹੋਰ ਵੀ ਮਾੜਾ ਮੋਟਾ ਹੋ ਜੂ ਮਾਨਤਾਨ।
ਮਾਨਤਨ ਕਰਾਂਗੇ, ਐ ਨਹੀਂ।
ਹਾਂਜੀ, ਮਾਨਤਾਨ ਹੋਰ। ਆ ਗਿਆ 575 ਨਾ, ਸੇਲ ਹੋ ਗਿਆ 575 ਮਿੱਤਰੋ, ਸੇਲ ਹੋ ਗਿਆ।
ਹਾਂਜੀ, ਇਹ ਸੇਲ ਹੋ ਗਿਆ ਜੀ ਟਰੈਕਟਰ। ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ।
19 ਮਾਡਲ ਸੀਗਾ ਜੀ, ਨਾਲ ਦੇ ਟਾਇਰ ਸੀ। ਟਰੈਕਟਰ 4,15,000 ਦਾ ਦਿੱਤਾ ਜੀ।
4,15,000 ਦਾ ਦੇਤਾ ਮਿੱਤਰੋ।
ਤੇ ਟਰੈਕਟਰ ਠੀਕ ਹੈ ਜੀ।
ਨਾਲ ਦੇ ਟਾਇਰ ਸੀ, ਸਾਰਾ ਜੈਨੂਇਨ ਟਰੈਕਟਰ ਹੈ ਜੀ। HR number ਹੈ, NOC ਦੇਣੀ ਹੈ ਜੀ ਇਹਦੀ।
ਠੀਕ ਹੈ ਜੀ। ਤੇ ਮੂਹਰੇ ਆ ਗਿਆ 555 DI Mahindra, ਇਹਦੇ ਬਾਰੇ ਦੱਸਿਓ ਜੀ।
ਅਰਜਨ ਜੀ। ਹਾਂਜੀ, ਇਹ ਪੰਜਾਬ ਨੰਬਰ ਆ ਜੀ, 11 ਮਾਡਲ ਆ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਟਾਇਰ 90 ਪੈਸੇ ਆ, ਪਿਛਲੇ 70 75 ਪੈਸੇ ਆ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਸਾਰਾ ਰੰਗ ਪੇਂਟ ਦਾ ਰੀਜਨਲ ਹੈ ਬਾਈ?
ਹਾਂਜੀ ਹਾਂਜੀ ਹਾਂਜੀ।
ਰੰਗ ਪੇਂਟ ਦਾ ਬਾਈ ਕਹਿੰਦਾ ਸਰ।
ਮਾੜਾ ਮੋਟਾ ਕੋਈ ਅਗਲੇ ਹਿੱਸੇ ਉਸੇ ਨੂੰ ਤਾਂ ਕਹਿ ਨਹੀਂ ਸਕਦੇ ਜੀ, ਬਾਕੀ ਰੀਜਨਲ ਐਵੇਂ
ਠੀਕ ਹੈ ਜੀ। ਮਗਰ ਇਸ ਨੂੰ ਵੀ ਮਾੜਾ ਮੋਟਾ ਕਹਿ ਨਹੀਂ ਸਕਦੇ, ਬਾਕੀ ਰੇਂਜ ਨਾਲ।
ਆ ਕਿ ਸੰਗਲ ਸੁੰਗਲ। ਹਾਂਜੀ,
ਤੇ ਟਰੈਕਟਰ ਇੰਜਨ ਗੇਅਰ ਦਾ ਬਾਈ?
ਵਧੀਆ ਜੀ, ਇੱਕ ਨੰਬਰ।
ਇੱਕ ਨੰਬਰ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਬਾਈ ਕਹਿੰਦਾ ਇੱਕ ਨੰਬਰ ਹੈ।
ਮਿਸਤਰੀ ਬੰਦੇ ਟਰੈਕਟਰ ਮਾੜਾ ਲੈਂਦੇ ਨੇ ਇੰਨੇ ਗਿਰਦੇ।
ਠੀਕ ਹੈ ਜੀ। ਤੇ ਮਾਡਲ ਤੇ ਰੇਟ ਇਹਦਾ ਜੀ?
ਇਹਦਾ ਮਾਡਲ ਦਾ ਰੇਟ ਤਾਂ ਹੈਗਾ ਜੀ, ਤੂੰ ਤਾਂ 3,65,000 ਜੀ, ਤੇ 3,25,000 ਦਾ ਟਰੈਕਟਰ ਦੇਣਾ ਜੀ ਬਸ।
ਹਾਂਜੀ। 3,25,000 ਦਾ, 3,25,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਵੀ ਮਿੱਤਰੋ। ਅੱਗੇ ਆ ਗਿਆ ਨੋਵਾ ਅਰਜਨ 605, 19 ਮਾਡਲ ਆ।
19 ਮਾਡਲ ਹੈ ਜੀ। ਹਾਂਜੀ ਹਾਂਜੀ। ਟਾਇਰ ਨਾਲ ਦੇ ਆ ਜੀ ਟਰੈਕਟਰ ਦੇ, ਤੇ ਇੰਜਣ ਗੇਅਰ ਦਾ ਵਾਹ ਕੇ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦਾ ਵਾਹ ਕੇ ਸੌਦਾ ਕਰ ਲਿਓ ਬਾਈ।
ਹਾਂਜੀ, 3 ਸਪੀਡ ਟਰੈਕਟਰ ਜੀ।
ਟਰੈਕਟਰ ਚੰਗਾ, 3 ਸਪੀਡ ਹੈ।
ਹਾਂਜੀ, ਇਹਦੇ ਟਾਇਰ ਹੈਗੇ 75 ਪੈਸੇ ਜੀ ਨਾਲ ਦੇ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਪਈ ਹੈ? 75 ਪੈਸੇ ਟਾਇਰ ਪਏ ਨੇ। ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਰੰਗ ਪੇਂਟ ਦਾ ਵੀ ਉਨੀ ਚੰਗਾ।
ਹਾਂਜੀ ਹਾਂਜੀ। ਰੰਗ ਪੇਂਟ ਦਾ ਚੰਗਾ, ਮਾੜਾ ਮੋਟਾ ਜਿਹਾ ਅਗਲੇ ਹਿੱਸੇ ਉਸੇ ਦਾ ਤਾਂ ਕਹਿ ਨਹੀਂ ਸਕਦੇ ਜੀ।
ਠੀਕ ਹੈ ਜੀ। ਰੰਗ ਪੇਂਟ
ਬਾਕੀ ਉਹ ਨਹੀਂ ਵੀ ਉਹ ਨਹੀਂ ਭੂਤ ਨਹੀਂ ਬਣਾਈ, ਉਹ ਭੂਤ ਨਹੀਂ ਹੈ ਨੀ ਗੀ।
ਭੂਤ ਨਹੀਂ ਬਣਾਈ। ਅੱਛਾ, ਠੀਕ ਹੈ।
ਹਾਂ, ਭੂਤ ਹੈ ਨਹੀਂ ਗੀ ਵੀ ਸਾਰਾ ਉੱਤੋਂ ਹੇਠੋਂ ਲਿਪ ਕੇ ਅਗਲੇ ਨੂੰ ਦਈਏ, ਉਹ ਨਹੀਂ ਗੀ।
ਹਾਂ, ਠੀਕ ਹੈ। ਤੇ ਬਾਕੀ ਸਾਰਾ ਰੇਜ ਨਾਲ ਬਾਈ ਕਹਿੰਦਾ।
ਹਾਂ, ਬਾਕੀ ਸ਼ੋ ਮਗਰਾੜ ਸਭ ਕੁਝ ਟਰੈਕਟਰ ਦੇ ਥੱਲੋਂ ਥੁੱਲੋਂ ਟਰੈਕਟਰ ਕਿਤੋਂ ਨਹੀਂ ਗਾ।
ਹਾਂ, ਠੀਕ ਹੈ।
ਬਸ ਅਗਲੇ ਹਿੱਸੇ ਦੇ ਮਾੜਾ ਮੋਟਾ ਵੀ ਸੰਗਲ ਕਈ ਵਾਰ ਸਕਰੈਚ ਆ ਜਾਂਦੇ ਆ, ਉਹ ਕਰਕੇ ਹੋ ਜਾਂਦਾ ਜੀ।
ਹਾਂਜੀ, ਠੀਕ ਹੈ। ਮਾਡਲ ਕਿੰਨੇ ਸੀ?
19 ਹੈ ਜੀ।
19। ਤੇ 19 ਮਾਡਲ ਦਾ ਰੇਟ?
19 ਮਾਡਲ ਦਾ ਰੇਟ ਹੈਗਾ ਜੀ, ਉਹ ਤਾਂ ਹੈਗਾ 5,75,000 ਜੀ।
ਹਾਂਜੀ,
ਟਰੈਕਟਰ ਦੇ ਦਾਂਗੇ ਤੁਹਾਨੂੰ ਇੱਕੋ ਹੀ ਗੱਲ 5.25 ਲੱਖ ਦੇ।
5.25 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਆ ਕੇ ਹੋਰ ਵੀ ਮਾਨਤਾਨ ਕਰਾਂਗੇ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕਿਹੜੇ ਆ ਜੀ?
ਇੱਕ ਆਪਣਾ ਟਰੈਕਟਰ 36 ਵੀ ਖੜਾ, ਦੂਰ ਖੜਾ, ਤੁਸੀਂ ਪਾ ਲਓ।
ਠੀਕ ਹੈ ਜੀ। ਤੇ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਹਾਂਜੀ, ਹੋਰ ਵੀ ਹੁੰਦੇ ਆ, ਪਰ ਮੌਕੇ ਤੇ ਕਿਰਾ ਇੰਨੀ ਹੈ ਜੀ। ਇੱਕ 36 2 ਖੜਾ ਸਾਡੇ ਕੋਲੋਂ, ਪਾਸੇ ਖੜਾ ਜੀ ਟਰੈਕਟਰ, ਤਿਆਰ ਨਹੀਂ ਹੋਏ ਟਰੈਕਟਰ ਕਈ ਵਿੱਚੋਂ।
ਠੀਕ, ਕਈ ਤਿਆਰ ਨਹੀਂ ਹੋਏ।
ਹਾਂਜੀ ਹਾਂਜੀ, ਵਿੱਚ ਕਟਿੰਗ ਕਰ ਲੈਣਾ, ਲੋਨ ਵੀ ਕਰਵਾ ਦਿੰਦੇ।
ਤੇ ਵਿੱਚ ਵੀ ਕੱਟ ਲੈਂਦੇ ਹੋ ਜੀ? ਲੋਨ ਵੀ ਹੋ ਜਾਂਦਾ।
ਹਾਂਜੀ, ਪੰਜਾਬ ਹਰਿਆਣਾ ਜਿੱਥੋਂ ਮਰਜ਼ੀ ਦਾ ਹੋਵੇ ਬੰਦਾ।
ਤੇ ਠੀਕ ਹੈ ਜੀ। ਕੰਟੈਕਟ ਨੰਬਰ ਕੀ ਹੈ ਤੁਹਾਡਾ?
ਆਪਣਾ ਨੰਬਰ ਹੈਗਾ ਜੀ 88377 04658, 88377 04658। ਤੇ ਇੱਕ ਬਾਈ ਬੇਨਤੀ ਹੈ ਵੀ 9 9:30 ਵਜੇ ਤੋਂ ਬਾਅਦ ਤੇ 5-6 ਵਜੇ ਤੋਂ ਪਹਿਲਾਂ ਪਹਿਲਾਂ ਕਰ ਲਿਆ ਕਰੋ, ਰਾਤ ਨੂੰ ਨਾ ਫੋਨ ਕਰਿਆ ਕਰੋ। ਰਾਤ ਨੂੰ ਵੀ ਲਾ ਕੇ ਬੈਠਦੇ 9 9:30 ਵਜੇ, ਤੰਗ ਨਾ ਕਰਿਆ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਬਾਈ, ਬਾਈ ਨਾਲ ਕਰਕੇ ਕੰਟੈਕਟ ਟਰੈਕਟਰ ਖਰੀਦ ਸਕਦੇ ਹੋ। ਆਹ ਬਾਈ ਦੀ ਦੁਕਾਨ ਹੈ। ਜੇ ਵੀਡੀਓ ਵਧੀਆ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।